ਸਿਹਤ ਸੰਬੰਧੀ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਤੋਂ ਫੇਰ ਮੁੜ ਤੋਂ ਤੁਹਾਡਾ ਸਵਾਗਤ ਹੈ ਦੋਸਤੋ। ਜਿੱਦਾਂ ਕਿ ਸਿਹਤ ਸੰਬੰਧੀ ਅਸੀਂ ਕਿਸੇ ਨਾ ਕਿਸੇ ਡਾਕਟਰ ਨੂੰ ਜਾਂ ਕਿਸੇ ਨਾ ਕਿਸੇ ਵੈਦ ਹਕੀਮ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਆ। ਅੱਜ ਅਸੀਂ ਜਿਨ੍ਹਾਂ ਨੂੰ ਤੁਹਾਡੇ ਨਾਲ ਮਿਲਵਾਉਣ ਜਾ ਰਹੇ ਹਾਂ, ਉਹਨਾਂ ਨੂੰ ਪਹਿਲਾਂ ਵੀ ਮੈਂ ਤੁਹਾਡੇ ਨਾਲ ਕਈ ਵਾਰ ਮਿਲਵਾ ਚੁੱਕਿਆ ਜੀ, ਨੈਚੁਰਲ ਵਿਜ਼ਨ ਸੈਂਟਰ ਤੋਂ ਡਾਕਟਰ ਬਿਕਰਮਜੀਤ ਵਿਰਕ ਹੋਣੀ। ਤੇ ਦੋਸਤੋ, ਜਿੱਦਾਂ ਕਿ ਅੱਜ ਆਪਾਂ ਗੱਲ ਕਰੀਏ, ਆਪਣੇ ਬੱਚੇ ਖਾਸ ਕਰਕੇ ਜਦੋਂ ਜਿੱਦ ਕਰਦੇ ਆ ਕਿ ਮੈਨੂੰ ਮੋਬਾਈਲ ਦੇ ਦਿਓ, ਬੱਚਾ ਸਕੂਲ ਤੋਂ ਘਰ ਆਉਂਦਾ, ਮੋਬਾਈਲ ਦੀ ਜਿੱਦ ਕਰਦਾ, ਤੇ ਬਹੁਤ ਸਾਰੇ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਐਨਕਾਂ ਲੱਗੀਆਂ ਹੋਈਆਂ, ਤੇ ਇਸੀ ਸੰਬੰਧੀ ਅੱਜ ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਡਾਕਟਰ ਸਾਹਿਬ, ਜਿਹੜੀ ਖਾਸ ਕਰਕੇ ਬੱਚਿਆਂ ਦੀ ਗੱਲ ਕਰੀਏ, ਅੱਜ ਦੀ ਡੇਟ ਦੇ ਵਿੱਚ ਬੱਚਿਆਂ ਦੀ ਨਿਗਾਹ ਬਹੁਤ ਘੱਟ ਹੋ ਰਹੀ ਹੈ, ਕੀ ਕਾਰਨ ਹੈ?
ਬੱਚਿਆਂ ਦੀ ਨਿਗਾਹ, ਇੱਕ ਤਾਂ ਸਟੱਡੀ ਦਾ ਬਹੁਤ ਉਹਨਾਂ ਤੇ ਪ੍ਰੈਸ਼ਰ ਆ, ਉਸ ਤੋਂ ਬਾਅਦ ਮੋਬਾਇਲ, ਲੈਪਟਾਪ, ਜਿੰਨੇ ਵੀ ਡਿਜੀਟਲ ਇੰਸਟਰੂਮੈਂਟ ਨੇ, ਉਹਨਾਂ ਦੀ ਵਰਤੋਂ ਜ਼ਿਆਦਾ ਕੀਤੀ ਜਾ ਰਹੀ ਆ ਤੇ ਜੋ ਡਾਈਟ ਆ, ਉਹ ਵੀ ਡਾਈਟ ਪ੍ਰੋਪਰ ਨਹੀਂ। ਉਹਨਾਂ ਦੀ ਡਾਈਟ ਹੈ ਜਿਹੜੀ, ਉਹ ਫਾਸਟ ਫੂਡ ਆ। ਇਸ ਕਰਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਤੇ ਬਹੁਤ ਬੁਰਾ ਅਸਰ ਪੈ ਰਿਹਾ।
ਡਾਕਟਰ ਸਾਹਿਬ, ਤੁਸੀਂ ਡਾਈਟ ਦੀ ਗੱਲ ਕੀਤੀ ਹੈ, ਪਹਿਲਾਂ ਆਪਾਂ ਡਾਈਟ ਦੀ ਗੱਲ ਕਰਦੇ ਹਾਂ। ਜੇ ਡਾਈਟ ਦੀ ਗੱਲ ਕਰੀਏ, ਅੱਜ ਦੀ ਡੇਟ 'ਚ ਬੱਚਾ ਜਿਹੜਾ ਹੈਗਾ, ਖਾਸ ਕਰਕੇ ਅੱਜ ਬੱਚਾ ਜਿਹੜਾ ਪੇਰੈਂਟਸ ਉਹਨੂੰ ਡਾਈਟ ਦਿੰਦਾ, ਉਹ ਹੈਲਦੀ ਤੇ ਅਨਹੈਲਦੀ ਡਾਈਟ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਫਾਸਟ ਫੂਡ ਦਾ ਜਿਹੜਾ ਸੇਵਨ ਅੱਜਕੱਲ੍ਹ ਵੱਧ ਗਿਆ, ਪਰ ਲੇਕਿਨ ਬੱਚੇ ਜਿੱਦ ਕਰਨ ਤੋਂ ਨਹੀਂ ਹਟਦੇ ਹੈਗੇ, ਤੇ ਬੱਚਿਆਂ ਨੂੰ ਮੋਟਿਵ ਕਿਸ ਤਰੀਕੇ ਦੇ ਨਾਲ ਪੇਰੈਂਟ ਕਰਨ ਤਾਂ ਜੋ ਜਿਹੜੇ ਹੈਗੇ ਆ ਉਹ ਜਿਹੜਾ ਹੈਗਾ ਜੰਕ ਫੂਡ ਦੇ ਵੱਲ ਨਾ ਜਾਣ ਤੇ ਇੱਕ ਹੈਲਦੀ ਡਾਈਟ ਲੈਣ?
ਇੱਕ ਫਾਸਟ ਫੂਡ ਦੇ ਵਿੱਚ ਜੀਨੋਮਾਟੋ ਨਾਮ ਦਾ ਇੱਕ ਕੈਮੀਕਲ ਹੁੰਦਾ ਜੋ ਵਿਦੇਸ਼ਾਂ ਦੇ ਵਿੱਚ ਮੁਰਦੇ ਨੂੰ ਗਾਲਣ ਵਾਸਤੇ ਵਰਤਿਆ ਜਾਂਦਾ, ਪਰ ਇੰਡੀਆ ਦੇ ਵਿੱਚ ਸਾਡੀ ਬੜੀ ਬਦਕਿਸਮਤੀ ਕਿ ਫਾਸਟ ਫੂਡ ਦੇ ਵਿੱਚ ਉਹਦੀ ਵਰਤੋਂ ਸਿਰਫ ਅਸੀਂ ਜੀਭ ਦੇ ਟੇਸਟ ਵਾਸਤੇ ਵਰਤਦੇ ਹਾਂ। ਜਿਸ ਵੀ ਫਾਸਟ ਫੂਡ, ਜ਼ਿਆਦਾਤਰ ਫਾਸਟ ਫੂਡ ਦੇ ਵਿੱਚ ਉਹ ਜੀਨੋਮਾਟੋ ਜੋ ਕੈਮੀਕਲ ਪੈਂਦਾ ਹੈ ਤੇ ਉਹਦਾ ਜੀਭ ਦਾ ਐਸਾ ਕੁ ਚਸਕਾ ਬਣ ਜਾਂਦਾ ਹੈ ਕਿ ਆਦਮੀ ਨੂੰ ਹੋਰ ਕੁਝ ਵੀ ਖਾਣ ਨੂੰ ਚੰਗਾ ਨਹੀਂ ਲੱਗਦਾ। ਔਰ ਉਹਦੇ ਖਾਣ ਨਾਲ ਜਿੱਥੇ ਸਾਡੀਆਂ ਹੱਡੀਆਂ ਜਿਹੜੀਆਂ ਕਮਜ਼ੋਰ ਹੁੰਦੀਆਂ ਨੇ, ਉੱਥੇ ਨਾਲ ਸਾਡਾ ਮੈਂਟਲੀ ਅਪਸੈਟ ਵੀ, ਆਦਮੀ ਕਮਜ਼ੋਰ ਹੁੰਦਾ, ਮੈਂਟਲੀ ਕਮਜ਼ੋਰ ਹੋਣ ਲੱਗ ਜਾਂਦਾ। ਤੇ ਜਦੋਂ ਅਸੀਂ ਘਰ ਦਾ ਖਾਣਾ ਖਾਂਦੇ ਹਾਂ, ਉਹ ਹੈਲਦੀ ਹੁੰਦਾ, ਉਹ ਉਸ ਦੇ ਮੁਕਾਬਲੇ ਟੇਸਟ ਨਹੀਂ ਬਣਦਾ। ਅਗਰ ਜੇ ਆਪਾਂ ਬਣਾਈਏ ਤੇ ਉਸ ਤੋਂ ਵਧੀਆ ਘਰ ਦਾ ਖਾਣਾ ਬਣਦਾ। ਬਣਾਉਣ ਵਾਲਾ ਜੋ ਕੁੱਕ ਹੈ ਸਾਡਾ, ਜੋ ਸੁਆਣੀ ਘਰ ਦੇ ਵਿੱਚ ਸਾਡੀ ਭੈਣ, ਭਰਾ, ਮਾਤਾ ਜੋ ਵੀ ਖਾਣਾ ਬਣਾਉਂਦਾ, ਉਹ ਜੇ ਵਧੀਆ ਤਰੀਕੇ ਨਾਲ ਅਦਰਕ, ਲਸਣ, ਪਿਆਜ਼, ਇਹਨੂੰ ਤੜਕਾ ਵਧੀਆ ਤਰੀਕੇ ਨਾਲ ਲਾਇਆ ਜਾਵੇ, ਘੱਟ ਤੋਂ ਘੱਟ ਤੇਲ ਪਾ ਕੇ, ਤੇ ਉਹ ਉਸ ਤੋਂ ਵੀ ਟੇਸਟ ਬਣ ਸਕਦਾ, ਪਰ ਉਹ ਕੋਈ ਮਿਹਨਤ ਨਹੀਂ ਕਰਦਾ ਅੱਜ ਕੱਲ੍ਹ। ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ।
ਜਿੱਦਾਂ ਆਪਾਂ ਬੱਚਿਆਂ ਦੀਆਂ ਅੱਖਾਂ ਦੀ ਗੱਲ ਕਰ ਰਹੇ ਹਾਂ, ਹਨਾ, ਖਾਸ ਕਰਕੇ ਜਿਹੜੇ ਬੱਚੇ ਹੈਗੇ ਆ, ਜਿਨ੍ਹਾਂ ਬੱਚਿਆਂ ਨੂੰ ਅੱਜ ਦੀ ਡੇਟ 'ਚ ਐਨਕ ਲੱਗ ਗਈ ਆ, ਠੀਕ ਹੈ, ਜਾਂ ਜਿਨ੍ਹਾਂ ਦੀ ਨਿਗਾਹ ਘੱਟ ਹੈ, ਉਹ ਬੱਚੇ ਜਦੋਂ ਸਕੂਲ ਦੇ ਵਿੱਚ ਜਾਂਦੇ ਨੇ, ਕਿਉਂਕਿ ਜਿਹੜਾ ਬੱਚਾ ਹੈ ਉਹਨੇ ਆਪਣਾ ਜ਼ਿਆਦਾਤਰ ਸਮਾਂ ਜਿਹੜਾ ਹੈਗਾ ਸਕੂਲ ਦੇ ਵਿੱਚ ਬਿਤਾਉਣਾ ਹੈ। ਜਦੋਂ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ, ਬੱਚੇ ਨੂੰ ਜਿਹੜਾ ਹੈਗਾ ਇੱਕ ਬਲੈਕ ਬੋਰਡ ਦੇਖਣ ਦੇ ਵਿੱਚ ਜਿਹੜੀ ਹੈ ਪ੍ਰੋਬਲਮ ਆਉਂਦੀ ਹੈ, ਜਾਂ ਜਦੋਂ ਕੋਈ ਪੇਰੈਂਟਸ ਸਕੂਲ ਦੇ ਵਿੱਚ ਜਾਂਦਾ, ਸਕੂਲ ਦੀ ਸਿਲੈਕਸ਼ਨ ਕਰਦਾ ਹੈ ਨਾ, ਤੇ ਕੋਈ ਡਾਕਟਰ ਸਾਹਿਬ ਐਦਾਂ ਦਾ ਵੀ ਹੈ ਕਿਸੇ ਬੱਚੇ ਨੂੰ ਕਿਸੇ ਐਂਗਲ ਤੋਂ ਦਿੱਕਤ ਹੋ ਸਕਦੀ ਹੈ ਜਾਂ ਬਲੈਕ ਬੋਰਡ ਦੀ ਕਿਸੇ ਦੂਰੀ ਤੋਂ ਦਿੱਕਤ ਹੋ ਸਕਦੀ ਹੈ?
ਦੂਰੀ ਤੇ ਜਿਹਦੀ ਨਿਗਾਹ ਠੀਕ ਹੈ ਉਹਨੂੰ ਕੋਈ ਪ੍ਰੋਬਲਮ ਨਹੀਂ, ਪਿੱਛੇ ਬੈਠ ਜੇ ਡੈਸਕ ਤੇ ਅੱਗੇ ਬੈਠ ਜੇ। ਦੂਸਰਾ ਇਹ ਆ ਵੀ ਕਈ ਵਾਰੀ ਬੱਚੇ ਘਰੇ ਟੀਵੀ ਦੇਖਣ ਲੱਗਿਆਂ ਲੰਬੇ ਪੈ ਕੇ ਦੇਖਦੇ ਆ, ਕੋਈ ਸੌਂ ਕੇ ਦੇਖਦਾ, ਕੋਈ ਟੇਢਾ ਟੀਵੀ ਉੱਚਾ ਲੱਗਿਆ, ਉਹ ਸਾਡੇ ਲੇਵਲ ਤੋਂ ਜਦੋਂ ਅੱਖਾਂ ਦੇ ਲੇਵਲ ਤੋਂ ਉੱਪਰ ਨੀਚੇ ਲੱਗਿਆ ਹੋਊਗਾ ਉਹਦੀ ਵੀ ਦਿੱਕਤ ਆਉਂਦੀ ਹੈ। ਪਰ ਨਾ ਤਾਂ ਲੇਟ ਕੇ ਦੇਖਣਾ ਚਾਹੀਦਾ ਹੈ ਤੇ ਜੇ ਦੇਖਣਾ ਤਾਂ ਘੱਟੋ ਘੱਟ 15-14 ਫੁੱਟ ਦੀ ਦੂਰੀ ਤੋਂ ਦੇਖਣਾ ਚਾਹੀਦਾ ਹੈ ਔਰ ਦੇਖਣਾ ਇੰਨਾ ਕੁ ਇਹ ਵੀ ਉਹਨੂੰ ਆਪਾਂ ਸੁਣਨਾ ਵੀ ਨਾਲ, ਇਕੱਲਾ ਟਿਕ ਟਿਕੀ ਲਾ ਕੇ ਉਹਦੇ ਵੱਲ ਦੇਖੀ ਨਹੀਂ ਜਾਣਾ। ਜਦੋਂ ਅੱਖਾਂ 'ਤੇ ਸਟ੍ਰੈਸ ਪੈਣ ਲੱਗ ਜੂ, ਉਸ ਤੋਂ ਬਾਅਦ ਨਿਗਾਹ ਘਟਣ ਲੱਗ ਜੂ। ਅਗਰ ਕਿਸੇ ਦੀ ਨਿਗਾਹ ਘਟ ਗਈ ਤੇ ਉਹਨੂੰ ਨਾਲ ਦੀ ਨਾਲ ਡਾਕਟਰ, ਕਿਸੇ ਵੀ ਹਸਪੀਟਲ ਜਾ ਕੇ ਡਾਕਟਰ ਸਾਹਿਬਾਨ ਦੀ ਸਲਾਹ ਲੈ ਕੇ ਚਸ਼ਮਾ ਚਾਹੇ ਛੋਟਾ ਹੀ ਨੰਬਰ ਲੱਗਾ ਹੋਵੇ ਲਵਾ ਲੈਣਾ ਚਾਹੀਦਾ।
ਚਸ਼ਮੇ ਦੇ ਨਾਲ ਕੀ ਉਹਦੀ ਜਿਹੜੀ ਨਿਗਾਹ ਉਹ ਬਰਕਰਾਰ ਰਹਿੰਦੀ ਹੈ ਫਿਰ ਉਹ?
ਚਸ਼ਮੇ ਨਾਲ ਨਿਗਾਹ ਜੇ ਬਰਕਰਾਰ ਨਹੀਂ ਰਹੂਗੀ, ਇਹ ਨਹੀਂ ਕਹਿ ਸਕਦੇ ਆਪਾਂ ਰਹੂਗੀ, ਪਰ ਉਹਦਾ ਆਸ ਰੱਖ ਸਕਦੇ ਵੀ ਅੱਗੇ ਘਟੂਗੀ ਨਹੀਂ। ਮੰਨ ਲਓ ਕੋਈ ਵੀ ਜਿਵੇਂ ਆਪਾਂ ਪਾਣੀ ਖੇਤ ਨੂੰ ਲਾਉਣੇ ਆ, ਜੇ ਅੱਗੋਂ ਇੱਕ ਨੱਕੇ 'ਚ ਲਾਵਾਂਗੇ ਤੇ ਦੂਸਰਾ ਬੰਦ ਕਰਕੇ ਰੱਖਾਂਗੇ, ਪੂਰਾ ਆਪਣਾ ਕਿਆਰਾ ਭਰ ਜਾਊਗਾ। ਜੇ ਅਗਰ ਸਾਰੇ ਕਿਆਰਿਆਂ ਨੂੰ ਛੱਡ ਦਾਂਗੇ ਤੇ ਉਹ ਨਾ ਕੋਈ ਵੀ ਕਿਆਰਾ ਭਰੇਗਾ ਨਹੀਂ, ਟਾਈਮ ਜ਼ਿਆਦਾ ਲੱਗੂਗਾ ਔਰ ਵੇਸਟਿੰਗ ਹੋਏਗੀ ਉਸ ਚੀਜ਼ ਦੀ। ਇਸ ਕਰਕੇ ਉਹ ਨਿਗਾਹ ਨੂੰ ਜ਼ਿਆਦਾ ਖਰਾਬ ਹੋਣ ਤੋਂ ਰੋਕਣ ਲਈ ਸਾਨੂੰ ਐਨਕ ਲਾਉਣੀ ਚਾਹੀਦੀ ਹੈ।
ਡਾਕਟਰ ਸਾਹਿਬ, ਇਹ ਤਾਂ ਹੋਈ ਉਹਨਾਂ ਬੱਚਿਆਂ ਦੀ ਗੱਲ ਜਿਨ੍ਹਾਂ ਨੂੰ ਕਿ ਥੋੜ੍ਹਾ ਬਹੁਤਾ ਆਪਣੀਆਂ ਨਿਗਾਹ ਬਾਰੇ ਪਤਾ ਹੈ, ਮੇਰੀ ਘੱਟ ਰਹੀ ਹੈ ਜਾਂ ਮੈਨੂੰ ਦੇਖਣ 'ਚ ਧੁੰਦਲਾਪਨ ਲੱਗਦਾ। ਖਾਸ ਕਰਕੇ ਉਹ ਬੱਚੇ ਜਿਹੜੀ ਛੋਟੀ ਏਜ ਦੇ ਨੇ, ਜਿਨ੍ਹਾਂ ਨੂੰ ਕਿ ਆਪਣੇ ਬਾਰੇ ਮਤਲਬ ਪ੍ਰੋਪਰ ਨਹੀਂ ਪਤਾ ਹੁੰਦਾ, ਨਵੇਂ-ਨਵੇਂ ਸਕੂਲ ਜਾਣੇ ਸ਼ੁਰੂ ਹੁੰਦੇ ਆ, ਜਦੋਂ ਉਹ ਪੜ੍ਹਨ 'ਚ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਟੀਚਰ ਉਹਨੂੰ ਕਿਸ ਤਰੀਕੇ ਨਾਲ ਡਿਫਾਈਨ ਕਰ ਸਕਦਾ?
ਟੀਚਰ ਤਾਂ ਘਰਦਿਆਂ ਨੂੰ ਨੋਟ ਕਰਕੇ ਭੇਜ ਸਕਦਾ ਨੋਟਬੁੱਕ ਦੇ ਵੀ ਬੱਚੇ ਦੀ ਤੁਸੀਂ ਨਿਗਾਹ ਚੈੱਕ ਕਰਾਓ, ਕਿਉਂ ਬੱਚੇ ਨੂੰ ਪ੍ਰੋਪਰ ਦਿਸੇਗਾ ਨਹੀਂ ਪਿੱਛੇ ਬੈਠੇ ਨੂੰ।
ਸਵਾਲ ਮੇਰਾ ਹੋਰ, ਜਿਹੜੇ ਬੱਚੇ ਸਕੂਲ ਜਾਂਦੇ ਨੇ ਜਾਂ ਜਿਹੜੇ ਪੇਰੈਂਟਸ ਛੋਟੇ ਬੱਚਿਆਂ ਨੂੰ ਭੇਜਦੇ ਆ, ਕਿਉਂਕਿ ਦੇਖੋ ਜਦੋਂ ਆਪਾਂ ਲਾਈਫ ਸਟਾਈਲ 'ਤੇ ਬੜਾ ਪੈਸਾ ਲਾਉਂਦੇ ਹਾਂ, ਆਪਾਂ ਵਰਦੀਆਂ ਵਧੀਆ ਤੋਂ ਵਧੀਆ ਵਰਦੀ ਲੈ ਕੇ ਦਿੰਦੇ ਹਾਂ, ਕਾਪੀਆਂ ਮਹਿੰਗੀਆਂ ਤੋਂ ਮਹਿੰਗੀਆਂ ਲੈ ਕੇ ਦਿੰਦੇ ਹਾਂ, ਅੱਖਾਂ ਵੱਲ ਵੀ ਥੋੜ੍ਹਾ ਜਿਹਾ ਪੇਰੈਂਟਸ ਨੂੰ ਧਿਆਨ ਦੇਣਾ ਚਾਹੀਦਾ ਕਿ ਬੱਚੇ ਦੀਆਂ ਅੱਖਾਂ ਟੈਸਟ ਕਰਾ ਲਿੱਤੀਆਂ ਜਾਣ ਸਟਾਰਟਿੰਗ 'ਚ ਹੀ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ।
ਇਹ ਤਾਂ ਤੁਸੀਂ ਬਚਪਨ ਤੋਂ ਸੁਣਦੇ ਆਏ ਹੋਵੋਗੇ ਵੀ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਅਸੀਂ ਸੂਟ ਬੂਟ 'ਤੇ ਤਾਂ ਅਸੀਂ ਪੂਰੀ ਪੈਸੇ ਲਾਉਣ ਨੂੰ ਤਿਆਰ ਹਾਂ, ਜਿਨ੍ਹਾਂ ਚੀਜ਼ਾਂ ਦੀ ਅਸੀਂ ਰੱਖ ਰਖਾਵ ਕਰਨਾ, ਜਿਨ੍ਹਾਂ ਨੇ ਸਾਨੂੰ ਸਾਰੀ ਦੁਨੀਆ ਵਿਖਾਉਣੀ, ਉੱਧਰ ਕਿਸੇ ਦਾ ਧਿਆਨ ਨਹੀਂ। ਹੁਣ ਮੋਬਾਇਲ ਵੇਖੋ, 1.5-1.5 ਲੱਖ ਦੇ ਅੱਜ ਕੱਲ੍ਹ ਆਮ ਹੀ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ। ਬੱਚਾ ਜਿੱਦ ਕਰਦਾ ਮੈਨੂੰ ਮੋਬਾਇਲ ਚਾਹੀਦਾ, ਉਹ ਵੀ ਆਈਫੋਨ ਚਾਹੀਦਾ। ਆਈਫੋਨ ਲੈ ਲਓ ਕੋਈ ਪ੍ਰੋਬਲਮ, ਪਰ ਬੱਚੇ ਦੀ ਨਿਗਾਹ 100 ਰੁਪਏ ਲਾ ਕੇ ਚੈੱਕ ਵੀ ਕਰਵਾ ਦਿਓ। ਜੇ ਘਾਟੇ ਤੇ ਐਨਕ ਲਾ ਲਵੇ। ਕਈ ਵਾਰ ਕੀ ਹੁੰਦਾ, ਕਿਸੇ ਨੂੰ ਕੁਆਟਰ ਨੰਬਰ ਲੱਗ ਗਿਆ 0.25, ਉਹ ਕੀ ਕਹਿੰਦੇ ਆ, ਐਨਕਾਂ ਲਾਉਣ ਵਾਲੇ ਵੀ ਕਈ ਭਰਾ ਇੱਦਾਂ ਦੇ, ਉਹ ਕਹਿ ਦਿੰਦੇ ਉਹ ਲੋੜ ਨਹੀਂ ਜੀ, ਛੋਟਾ ਨੰਬਰ ਆ। ਜਦੋਂ ਤੁਸੀਂ ਇਹ ਮੰਨ ਲਓ ਵੀ ਕਿਸੇ ਵੀ ਇੱਕ ਇੱਟ ਮਕਾਨ ਬਣਾਉਣ ਵਾਸਤੇ ਰੱਖਤੀ।
ਮਕਾਨ ਬਣਾਉਣ ਲਈ ਜਦੋਂ ਆਪਾਂ ਪਹਿਲਾਂ ਇੱਕ ਇੱਟ ਰੱਖਦੇ ਹਾਂ, ਉਸ ਤੋਂ ਬਾਅਦ ਮਕਾਨ ਉਸਰਦਾ ਤੇ ਕੋਠੀ ਬਣ ਜਾਂਦੀ ਹੈ। ਜਿਸ ਦਿਨ ਨੀਂਹ ਪੱਥਰ ਰੱਖਿਆ ਗਿਆ ਨਾ, ਵੀ 0.25 ਕੁਆਟਰ ਨੰਬਰ ਲੱਗ ਗਿਆ, ਉਹ ਨੰਬਰ ਨੇ ਵਧਣਾ ਹੀ ਵਧਣਾ ਹੈ।
ਤੁਸੀਂ ਹੁਣ ਗੱਲ ਕਰ ਰਹੇ ਸੀ ਵੀ ਜਿੱਦਾਂ ਬੱਚੇ ਨੂੰ ਆਪਾਂ ਅੱਖਾਂ ਟੈਸਟ ਕਰਾ ਲੈਣੀਆਂ ਚਾਹੀਦੀਆਂ, ਖਾਸ ਕਰਕੇ ਜਿਹੜੇ ਪੇਰੈਂਟਸ ਨੇ ਜਾਂ ਖਾਸ ਕਰਕੇ ਜਿਹੜੇ ਆਪਣੇ ਪੰਜਾਬੀ ਨੇ, ਉਹ ਜਦੋਂ ਅੱਖਾਂ ਟੈਸਟ ਕਰਾਉਣ ਜਾਂਦੇ ਨੇ, ਉਹ ਕਹਿੰਦੇ ਨੇ ਲੈ ਵੀ ਅੱਖਾਂ ਟੈਸਟ ਕਰਾਉਣ ਗਏ ਤੇ ਜਾਂਦੇ ਸਾਰ ਡਾਕਟਰ ਨੇ ਐਨਕ ਲਾ ਦੇਣੀ ਹੈ। ਬਹੁਤ ਸਾਰੇ ਇੱਦਾਂ ਦੇ ਜਿਹੜੇ ਆਪਟੀਕਲ ਵਾਲੇ ਕਰਦੇ ਵੀ ਹੈ। ਕਿਸ ਤਰੀਕੇ ਦੇ ਨਾਲ ਜਿਹੜੀਆਂ ਅੱਖਾਂ ਟੈਸਟ ਕਰਨ ਦੀ ਜਿਹੜੀ ਅੱਜ ਕੱਲ੍ਹ ਦੀ ਤਕਨੀਕ ਹੈ, ਕਿਸ ਤਕਨੀਕ ਦੇ ਨਾਲ ਜਿਹੜੀਆਂ ਬੱਚਿਆਂ ਦੀਆਂ ਅੱਖਾਂ ਸਹੀ ਤਰੀਕੇ ਨਾਲ ਟੈਸਟ ਕਰਾਉਣ?
ਤਕਨੀਕ ਤਾਂ ਅੱਜ ਕੱਲ੍ਹ ਨਵੀਂ ਤੋਂ ਡਿਜੀਟਲ ਤਕਨੀਕ ਵੀ ਆਈ ਹੈ, ਮੈਨੂਅਲ ਵੀ ਹੈ, ਬਟ ਜੋ ਤੁਸੀਂ ਮੈਨੂਅਲ ਕਰੋਗੇ, ਜਿਵੇਂ ਤੁਸੀਂ ਮੰਨ ਲਓ ਆਪਣਾ ਸਲੈਨਨ ਚਾਰਟ ਜੋ ਜਗਦਾ ਜਿਹਦੇ ਵਿੱਚ ਬਲਬ ਹੁੰਦਾ, ਉਹ ਤੁਸੀਂ 20 ਫੁੱਟ ਤੋਂ, ਜਿਵੇਂ 6x6 ਦਾ ਮਤਲਬ ਹੈ 6 ਮੀਟਰ ਤੋਂ ਬੈਠ ਕੇ ਆਪਾਂ ਵੇਖਦੇ ਹਾਂ। 6 ਮੀਟਰ ਦਾ ਭਾਵ ਹੈ 20 ਫੁੱਟ। 20 ਫੁੱਟ ਤੋਂ ਬੈਠ ਕੇ ਅਸੀਂ ਇੱਕ ਅੱਖ ਨੂੰ ਬੰਦ ਨਾਰਮਲੀ ਕਰਕੇ ਦੂਸਰੀ ਅੱਖ ਨਾਲ ਪੜ੍ਹਨਾ ਹੈ। ਅਗਰ ਸਭ ਤੋਂ ਨੀਚੇ ਵਾਲੀ ਲਾਈਨ ਦਿਸਦੀ, ਤੁਹਾਡੀ ਅੱਖ ਦੀ ਨਿਗਾਹ ਬਿਲਕੁਲ 100% ਹੈ। ਫਿਰ ਦੂਜੀ ਅੱਖ ਦੀ ਨਿਗਾਹ ਬੰਦ ਕਰਕੇ ਦੂਸਰੀ ਅੱਖ ਨਾਲ ਰਾਈਟ ਲੈਫਟ ਕਰਕੇ ਕਰ ਲਓ ਚੈੱਕ। ਅਗਰ ਲਾਸਟ ਵਾਲੀ ਲਾਈਨ ਦਿਸਦੀ, ਸਮਝੋ ਤੁਹਾਡੀ 100% ਨਿਗਾਹ ਸਹੀ ਆ। ਔਰ ਇਸ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਹੀਲੇ ਕਰਨੇ ਜੋ ਵੀ ਕਰ ਸਕਦੇ ਹਾਂ, ਜਿਵੇਂ ਗਾਜਰ ਦਾ ਜੂਸ, ਪਾਲਕ ਦਾ ਰਸ, ਆਮਲੇ ਦਾ ਰਸ, ਇਹ ਚੀਜ਼ਾਂ ਹਮੇਸ਼ਾ ਹੀ ਸੇਵਨ ਕਰੋ ਤਾਂ ਜੋ ਹਮੇਸ਼ਾ ਅਸੀਂ ਤੰਦਰੁਸਤੀ ਰਹੀਏ, ਅੱਖਾਂ ਦੀ ਰੋਸ਼ਨੀ ਘਟੇ ਹੀ ਨਾ।
ਖੁਦਾ ਨਾ ਖਾਸਤਾ ਡਾਕਟਰ ਸਾਹਿਬ, ਕਿਸੇ ਦੇ ਬੱਚੇ ਨੂੰ ਅੱਖਾਂ ਦੇ ਵਿੱਚ ਪ੍ਰੋਬਲਮ ਆ ਗਈ ਹੈ, ਠੀਕ ਹੈ, ਤੇ ਉਹ ਘਰੇਲੂ ਕੋਈ ਨੁਸਖਿਆਂ ਦੇ ਨਾਲ ਵੀ ਆਪਣੇ ਬੱਚੇ ਦੀ ਜਿਹੜੀ ਨਿਗਾਹ ਹੈਗੀ ਹੈ ਠੀਕ ਕਰ ਸਕਦੇ ਆ?
ਬਿਲਕੁਲ ਕਰ ਸਕਦਾ ਜੀ।
ਕਿਹੜਾ ਸਰ ਉਹ ਜਿਹਾ ਨੁਸਖਾ ਹੈ?
ਜਿਵੇਂ ਜਦੋਂ ਪਹਿਲਾਂ ਅਗਰ ਵੀ ਲੱਗੇ ਵੀ ਕਈ ਵਾਰੀ ਉਹਦੇ ਨਾਲ ਈਚਿੰਗ ਹੋਣ ਲੱਗ ਜਾਂਦੀ, ਅੱਖਾਂ 'ਚ ਪਾਣੀ ਆਉਣ ਲੱਗ ਜਾਂਦਾ, ਉਦੋਂ ਸਮਝੋ ਵੀ ਨਿਗਾਹ ਮੇਨ ਕਾਰਨ ਵੀ ਹੋ ਸਕਦਾ ਘੱਟ ਹੋਣੀ ਸ਼ੁਰੂ ਹੋ ਗਈ ਹੈ। ਉਦੋਂ ਸਾਨੂੰ ਉੱਠਦਿਆਂ ਸਾਰ ਮੂੰਹ ਦੀ ਪਹਿਲੀ ਲਾਰ ਉਂਗਲੀ ਦੇ ਨਾਲ ਖੱਬੇ ਪਾਸੇ ਤੇ ਸੱਜੇ ਪਾਸੇ ਦੀ ਸੱਜੇ ਪਾਸੇ ਦੋਵਾਂ ਵਾਰੀ-ਵਾਰੀ ਪਾ ਦਿਓ ਤੇ ਉਸ ਤੋਂ ਬਾਅਦ 10-15 ਮਿੰਟਾਂ ਬਾਅਦ ਆਪਦਾ ਮੂੰਹ ਹੱਥ ਧੋ ਕੇ, ਬਰੱਸ਼ ਕਰਕੇ ਆਪਦਾ ਤੁਸੀਂ ਖਾਣਾ ਖਾਓ। ਤੇ ਦਿਨ ਵਿੱਚ ਜਿਵੇਂ ਗਾਜਰ ਦਾ ਜੂਸ ਇੱਕ ਗਲਾਸ, ਪਾਲਕ ਦਾ ਰਸ ਕੱਪ ਦਾ ਚੌਥਾ ਹਿੱਸਾ, ਆਮਲੇ ਦਾ ਰਸ 4 ਚਮਚ, ਇਹ ਲੈ ਕੇ ਇੱਕ ਟਾਈਮ ਦੀ ਡਾਈਟ ਸਵੇਰੇ ਸ਼ਾਮ ਕਰੋ। ਉਸ ਤੋਂ ਬਾਅਦ ਇਹ ਜੋ ਆਪਣੇ ਹੱਥ ਦੀ ਪਹਿਲਾ ਜੁਆਇੰਟ ਹੈ, ਇਹ ਦੋਨਾਂ ਫਿੰਗਰਾਂ ਦੇ ਨਾਲ ਇਹਨੂੰ 50-60 ਵਾਰੀ ਪ੍ਰੈਸ ਕਰੋ, ਖੱਬੇ ਨਾਲ ਸੱਜੇ ਪਾਸੇ, ਸੱਜੇ ਨਾਲ ਖੱਬੇ ਪਾਸੇ। ਉਸ ਤੋਂ ਬਾਅਦ ਦੋਨਾਂ ਅੱਖਾਂ ਨੂੰ ਕਲੌਕ ਤੇ ਐਂਟੀ ਕਲੋਕ ਵਾਈਜ਼ ਆਪਣੀ ਉਂਗਲੀਆਂ ਨਾਲ ਰੋਟੇਟ ਕਰੋ। ਫਿਰ ਇੱਥੋਂ 50-60 ਵਾਰੀ ਸਵੇਰੇ ਤੇ ਸ਼ਾਮ ਨੂੰ ਪ੍ਰੈਸ ਕਰੋ। ਇਹਦੇ ਨਾਲ ਵੀ ਨਿਗਾਹ ਜਿਹੜੀ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਔਰ ਹਮੇਸ਼ਾ ਬਰਕਰਾਰ ਰਹਿੰਦੀ ਹੈ।
ਤਾਂ ਮੌਸਮ ਨੇ ਬਦਲਾਅ ਲਿਆ, ਗਰਮੀ ਤੋਂ ਹੁਣ, ਸੌਰੀ, ਸਰਦੀ ਤੋਂ ਅਸੀਂ ਗਰਮੀ ਵੱਲ ਨੂੰ ਆਏ ਹਾਂ। ਜਿੱਦਾਂ ਸਕਿਨ ਦੇ ਉੱਤੇ ਇਫੈਕਟ ਪੈਂਦਾ ਮੌਸਮ ਨੂੰ, ਗਰਮੀ ਨੂੰ ਸਰਦੀ ਨੂੰ ਮਹਿਸੂਸ ਕਰਦੀ ਹੈ ਸਾਡੀ ਜਿਹੜੀ ਤਵਚਾ ਹੈਗੀ ਹੈ, ਕਿ ਅੱਖਾਂ ਉੱਤੇ ਵੀ ਸਰਦੀ ਤੇ ਗਰਮੀ ਵਾਲੇ ਮੌਸਮਾਂ ਦਾ ਫਰਕ ਪੈਂਦਾ?
ਮੌਸਮਾਂ ਦਾ ਫਰਕ ਤਾਂ ਓਨਾ ਨਹੀਂ ਪੈਂਦਾ ਜਿੰਨਾ ਸਾਡੇ ਨਾ ਪੋਲਿਊਸ਼ਨ ਦਾ ਅੱਖਾਂ ਦੇ ਉੱਤੇ ਅਸਰ ਪੈਂਦਾ। ਇਸ ਕਰਕੇ ਸਾਨੂੰ ਵਧੀਆ ਕੋਈ ਜਦੋਂ ਵੀ ਆਪਾਂ ਮੋਟਰਸਾਈਕਲ ਸਕੂਟਰ 'ਤੇ ਜਾਂਦੇ ਹਾਂ, ਗੋਗਲਜ ਲਾਉਣਾ ਚਾਹੀਦਾ। ਧੁੱਪ 'ਚ ਜਾਂਦੇ ਉਦੋਂ ਵੀ ਗੋਗਲਜ ਲਾ ਕੇ ਰੱਖਣਾ ਚਾਹੀਦਾ ਤਾਂ ਜੋ ਸਿੱਧੀ ਜੋ ਸਨ ਲਾਈਟ ਹੈ ਉਹ ਅੱਖਾਂ 'ਤੇ ਨਾ ਪਵੇ ਅਤੇ ਅੱਖਾਂ ਨੂੰ ਸਾਡੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਫੈਕਟ ਨਾ ਹੋਵੇ।
ਜਿਹੜੇ ਬੱਚੇ ਨੇ ਜੀ, ਬੱਚਿਆਂ ਨੂੰ ਗੈਜਟ ਜਿਹੜੇ ਹੈਗੇ ਨੇ, ਜਿੱਦਾਂ ਟੈਬ ਹੈ, ਮੋਬਾਈਲ ਹੈ ਜਾਂ ਲੈਪਟਾਪ ਹੈ, ਕਿੰਨੀ ਕੁ ਦੇਰ ਮਤਲਬ ਜਿਹੜੇ ਹੈਗੇ ਆ ਉਹਦੀ ਵਰਤੋਂ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ? ਕਿਉਂਕਿ ਬੱਚੇ ਨੇ ਹਟਣਾ ਤਾਂ ਹੈ ਨਹੀਂ।
ਵੈਸੇ ਤਾਂ ਕੋਈ ਆਪਣੇ ਇਹ ਤਾਂ ਅੱਜ ਕੱਲ੍ਹ ਜ਼ਰੂਰਤਾਂ ਬਣਾ ਲਈਆਂ ਸੀ, ਵੈਸੇ ਜਦੋਂ ਨਹੀਂ ਹੁੰਦੀ ਸੀ ਉਦੋਂ ਵੀ ਤਾਂ ਦੁਨੀਆ ਜਿਉਂਦੀ ਸੀ, ਪਰ ਗੱਲ ਇਹ ਆ ਵੀ ਅੱਜ ਹਰ ਇੱਕ ਚੀਜ਼ ਸਟੱਡੀ ਵੀ ਉਹਦੇ 'ਤੇ ਆ ਗਈ, ਸਾਡੀ ਲੋੜ ਬਣ ਗਈ ਹੈ। ਇਸ ਕਰਕੇ ਉਹਨੂੰ ਅਸੀਂ ਜੇ ਵੇਖਣਾ ਵੀ ਵੇਖਣਾ, ਕੰਮ ਤਾਂ ਕਰਨਾ ਹੀ ਪਊਗਾ, ਪੜ੍ਹਨਾ ਹੈ ਤਾਂ ਸਟੱਡੀ ਵੀ ਉੱਤੇ ਕਰਨੀ ਪਊਗੀ। ਜੇ ਕੋਈ ਸਾਡਾ ਕੋਈ ਮੰਨ ਲਓ ਕਿਸੇ ਦਾ ਸੀਏ ਦਾ ਕੰਮ ਹੈ, ਕੋਈ ਹੋਰ ਇਸ ਤੋਂ ਇਲਾਵਾ ਕੋਈ ਕਿਸੇ ਵੀ ਤਰ੍ਹਾਂ ਦਾ ਅਗਲੇ ਦਾ ਬਿਜ਼ਨਸ ਆ, ਉਹ ਉਹਨੇ ਵੇਖਣਾ ਹੈ, ਅੱਧੇ ਘੰਟੇ ਬਾਅਦ ਉਹਨੂੰ 1-2 ਮਿੰਟਾਂ ਦੀ ਬ੍ਰੇਕ ਲੈ ਲੈਣੀ ਚਾਹੀਦੀ ਹੈ ਔਰ ਤੇਜ਼ ਰੋਸ਼ਨੀ ਦੇ ਵਿੱਚ ਉਹਨੂੰ ਵੇਖੋ ਅਤੇ ਕੰਟਰਾਸਟ ਉਹਦਾ ਓਨਾ ਰੱਖੋ ਜਿੰਨਾ ਤੁਹਾਡੀਆਂ ਅੱਖਾਂ ਨੂੰ ਉਹ ਚੁੱਭੇ ਨਾ, ਤੰਗ ਨਾ ਕਰੇ। ਜ਼ਿਆਦਾ ਕੰਟਰਾਸਟ ਕਰਾਂਗੇ ਤਾਂ ਵੀ ਅੱਖਾਂ ਦੇ ਉੱਤੇ ਇਫੈਕਟ ਪਊਗਾ। ਕੰਟਰਾਸਟ ਘੱਟ ਰੱਖੋ, ਤੇਜ਼ ਰੋਸ਼ਨੀ ਦੇ ਵਿੱਚ ਰੱਖੋ ਔਰ ਅਗਰ ਉਹਦੇ ਤੁਸੀਂ ਅਕਸ਼ਰ ਜੇ ਵਿੱਚ ਜੋ ਵੀ ਹੈਗੇ ਆ ਉਹਨਾਂ ਨੂੰ ਵੱਡੇ ਕਰ ਸਕਦੇ ਆ ਤਾਂ ਜੋ ਸਾਨੂੰ ਜ਼ਿਆਦਾ ਅੱਖਾਂ ਦੀ ਨਿਗਾਹ ਨਾ ਲਾਉਣੀ ਪਵੇ।
ਸਰ, ਬੱਚਿਆਂ ਨੂੰ ਜਮਾਂਦਰੂ ਵੀ ਅੱਖਾਂ ਦੀ ਅੱਜਕੱਲ੍ਹ ਪ੍ਰੋਬਲਮ ਆ ਰਹੀ ਹੈ ਜਾਂ ਕੁਛ ਮਤਲਬ ਇੱਦਾਂ ਦੇ ਉਹ ਜਿੱਦਾਂ ਕਹਿੰਦੇ ਨਾ ਵੀ ਉਹ ਯੁੱਗ ਚੇਂਜ ਹੋ ਰਿਹਾ ਹੈ ਨਾ, ਕਿ ਗਰਭ ਚੋਂ ਵੀ ਕੁਝ ਇੱਦਾਂ ਦਾ ਹੈਗਾ ਕਿ ਬੱਚੇ ਨੂੰ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ ਲੇਡੀਜ਼ ਦੇ ਨਾਲ ਜਦੋਂ ਬੱਚਾ ਜਨਮ ਲੈਂਦਾ ਉਦੋਂ ਆ ਜਾਂਦੀ ਹੈ?
ਕਈ ਕੇਸਾਂ ਦੇ ਵਿੱਚ ਹੋ ਜਾਂਦਾ, ਜਿਵੇਂ ਮਾਤਾ ਨੂੰ ਖਾਣਾ ਵਧੀਆ ਨਾ ਮਿਲਣਾ, ਹੈਲਦੀ ਫੂਡ ਨਾ ਮਿਲੇ ਔਰ ਮਾਂ ਫਾਸਟ ਫੂਡ ਜ਼ਿਆਦਾ ਖਾਵੇ ਅਤੇ ਮਾਤਾ ਦਾ ਖੂਨ ਪੂਰਾ ਨਾ ਹੋਣਾ, ਇਹ ਕੰਮ ਬੱਚੇ 'ਤੇ ਇਫੈਕਟ ਤਾਂ ਪਊਗਾ ਹੀ ਪਊਗਾ ਕਿਸੇ ਵੀ ਤਰ੍ਹਾਂ ਦਾ। ਜੇ ਮਾਂ ਪਿਓ ਨੂੰ ਕਈ ਵਾਰ ਹੈਰੀਡਿਟਰੀ ਪ੍ਰੋਬਲਮ ਹੋ ਸਕਦੀ ਆ ਕਿਸੇ ਨੂੰ, ਜਿਵੇਂ ਆਰਪੀ ਦੀ ਪ੍ਰੋਬਲਮ ਹੋ ਗਈ, ਰੈਟਨਾਈਟਿਸ ਪਿਗਮੈਂਟੋਸਾ ਦੀ, ਜਾਂ ਕੋਈ ਹੋਰ ਇੱਦਾਂ ਦੀਆਂ ਪਰਦਿਆਂ ਦੀਆਂ ਪ੍ਰੋਬਲਮ ਨੇ ਜਿਹੜੇ ਮਾਂ ਪਿਓ ਨੇ ਉਹ ਅੱਗੇ ਚਲੇ ਜਾਂਦੀਆਂ। ਕਿਸੇ ਨੂੰ ਗਲੂਕੋਮਾ ਦੀ ਪ੍ਰੋਬਲਮ ਉਹ ਵੀ ਅੱਗੇ ਜਾ ਸਕਦੀ ਹੈ, ਪਰ ਉਹ ਕਿਸੇ ਕਿਸੇ 'ਚ ਹੁੰਦੀ ਹੈ। ਪਰ ਜੇ ਆਪਾਂ ਮਾਂ ਪਿਓ ਦੀ ਖੁਰਾਕ ਮਾਤਾ ਦੀ ਵਧੀਆ ਹੋਊਗੀ ਅਤੇ ਬੱਚਾ ਹੈਲਦੀ ਹੋਊਗਾ। ਅਗਰ ਉਹ ਜਨਮ ਤੋਂ ਪਹਿਲਾਂ ਜਦੋਂ ਗਰਭ ਦੇ ਵਿੱਚ ਬੱਚਾ ਹੁੰਦਾ, ਅਗਰ ਮਾਤਾ ਦੀ ਖੁਰਾਕ ਘੱਟ ਹੋਊਗੀ, ਗਲਤ ਹੋਊਗੀ, ਠੀਕ ਨਹੀਂ ਹੋਊਗੀ, ਤੇ ਉਹ ਫਿਰ ਉਹ ਬੱਚੇ 'ਤੇ ਵੀ ਅਸਰ ਜ਼ਰੂਰ ਪਏਗਾ।
ਤਾਂ ਕਿੱਦਾਂ ਪਤਾ ਲੱਗੇ ਕਿ ਬੱਚੇ ਨੂੰ ਇਸ ਵੇਲੇ ਡਾਕਟਰ ਦੇ ਕੋਲ ਲਿਜਾਣ ਦੀ ਲੋੜ ਹੈ, ਬੱਚੇ ਦੀ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਹੈ? ਕੁਛ ਤਾਂ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਦਿਖ ਜਾਂਦੀਆਂ, ਬੱਚੇ ਦੀ ਅੱਖ 'ਚ ਸੋਜਾ ਹੈ, ਲਾਲੀ ਹੈ ਜਾਂ ਹੋਰ ਹੈ। ਇਸ ਤੋਂ ਇਲਾਵਾ ਹੋਰ ਵੀ ਕਿਸ ਤਰੀਕੇ ਨਾਲ ਬੱਚੇ ਦੀ ਜਿਹੜੀ ਕੋਈ ਪ੍ਰੋਬਲਮ ਡਿਫਾਈਨ ਕੀਤੀ ਹੈ?
ਬੱਚੇ 'ਤੇ ਨਾ ਬੱਚੇ ਨੂੰ ਪਤਾ ਨਹੀਂ ਲੱਗਦਾ। ਕਈ ਵਾਰ ਬੱਚੇ ਆਉਂਦੇ, ਉਹਨਾਂ ਨੂੰ ਕੁਝ ਦਿਖਾਈ ਨਹੀਂ ਦਿੰਦਾ, ਪਰ ਉਹ ਜਦੋਂ ਉਹਨਾਂ ਤੋਂ ਪੁੱਛੀਏ ਉਹ ਕਹਿੰਦੇ ਅਸੀਂ ਸੋਚਦੇ ਹਾਂ ਸ਼ਾਇਦ ਸਭ ਨੂੰ ਹੀ ਇੱਦਾਂ ਦਿਸਦਾ।
ਪਰ ਇਹ ਚੀਜ਼ਾਂ ਆਪਾਂ ਨੂੰ ਸਮੇਂ-ਸਮੇਂ ਸਿਰ ਸਾਲ 'ਚ ਇੱਕ ਵਾਰ ਤਾਂ ਜ਼ਰੂਰ ਚੈੱਕਅਪ ਕਰਾਉਣੀ ਚਾਹੀਦੀ ਹੈ। ਕਿਸੇ ਵੀ ਹਸਪੀਟਲ ਲੈ ਜਾਓ, ਅੱਜ ਕੱਲ੍ਹ ਇੱਕ ਤੋਂ ਇੱਕ ਬਹੁਤ ਹੀ ਵਧੀਆ ਵਧੀਆ ਹਸਪੀਟਲ ਆ, ਬਹੁਤ ਵਧੀਆ ਡਾਕਟਰ ਸਾਹਿਬਾਨ ਨੇ, ਤੇ ਸਾਨੂੰ ਜ਼ਰੂਰ ਸਾਲ 'ਚ ਇੱਕ ਵਾਰ ਹਰ ਬੱਚੇ ਦਾ ਚੈੱਕਅਪ ਕਰਵਾਉਣਾ ਚਾਹੀਦਾ ਤਾਂ ਜੋ ਹਮੇਸ਼ਾ ਹੀ ਤੰਦਰੁਸਤ ਰਹੇ। ਅਗਰ ਕੋਈ ਪ੍ਰੋਬਲਮ ਹੈ ਤੇ ਉਹਦੇ ਬਾਰੇ ਆਪਾਂ ਕੋਸ਼ਿਸ਼ ਵੀ ਕਰ ਸਕਦੇ ਹਾਂ, ਮਾਂ ਪਿਓ ਵੀ ਕਰ ਸਕਦਾ, ਠੀਕ ਨਾ ਜੀ? ਤੇ ਇਹ ਮਾਂ ਪਿਓ ਦਾ ਹੀ ਫਰਜ਼ ਆ ਜਿੰਨਾ ਚਿਰ ਬੱਚੇ ਨੂੰ ਪੂਰੀ ਜਾਣਕਾਰੀ ਨਹੀਂ ਇਸ ਬਾਰੇ।
ਸਭ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਪਿਆਰ, ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਦੋਸਤੋ, ਤੰਦਰੁਸਤ ਰਹੋ। ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਅੱਖਾਂ ਗਈਆਂ ਜਹਾਨ ਗਿਆ। ਬਿਲਕੁਲ ਆਪਣੇ ਅੱਖਾਂ ਦੀ ਜਿਹੜੀ ਕੇਅਰ ਰੱਖੋ, ਆਪਣੇ ਬੱਚਿਆਂ ਦਾ ਜਿਹੜਾ ਧਿਆਨ ਰੱਖੋ। ਜੇਕਰ ਤੁਹਾਨੂੰ ਕਿਸੇ ਕਿਸਮ ਦੀ ਅੱਖਾਂ ਦੀ ਕੋਈ ਪ੍ਰੋਬਲਮ ਹੈ, ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ, ਤੁਸੀਂ ਪਟਿਆਲੇ ਦੇ ਵਿੱਚ ਡਾਕਟਰ ਵਿਕਰਮਜੀਤ ਵਿਰਕ ਹੋਣਾ ਨੂੰ ਸਪੈਸ਼ਲ ਤੌਰ ਤੇ ਆ ਕੇ ਮਿਲ ਸਕਦੇ ਹੋ। ਇਹਨਾਂ ਦਾ ਇੱਥੇ ਨੈਚੁਰਲ ਵਿਜ਼ਨ ਸੈਂਟਰ ਨਾਮ ਦਾ ਇੱਕ ਸੈਂਟਰ ਹੈ ਜੀ, ਬਾਰਨ ਸਰਹੰਦ ਰੋਡ ਦੇ ਉੱਪਰ ਜਿਹੜਾ ਪਿੰਡ ਹੈ, ਬਾਰਨ ਕ੍ਰੋਸ ਕਰਦੇ ਸਾਰ ਨਾਲ ਹੀ ਜਿਹੜਾ ਇਹਨਾਂ ਦਾ ਹੈਗਾ ਸੈਂਟਰ ਹੈ। ਤੁਸੀਂ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਮਿਲ ਵੀ ਸਕਦੇ ਹੋ। ਬਾਕੀ ਡਾਕਟਰ ਸਾਹਿਬ ਦਾ ਜਿਹੜਾ ਨੰਬਰ ਹੈ, ਉਹ ਡਿਸਕ੍ਰਿਪਸ਼ਨ ਦੇ ਵਿੱਚ ਨੀਚੇ ਦੇ ਦਿੱਤਾ ਗਿਆ। Thank you so much ਜੀ।